ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਸ਼ਾਫਟ ਚੋਂ ਬੈਰਿੰਗ ਕੱਢਣ ਵਾਸਤੇ ਆਪਾਂ ਨੂੰ ਵੱਖੋ ਵੱਖਰੇ ਪੂਲਰਾਂ ਦੀ ਲੋੜ ਪੈਂਦੀ ਆ, ਜਿਵੇਂ ਕਿ ਬਾਜ਼ਾਰ ਦੇ ਵਿੱਚੋਂ ਕਈ ਤਰ੍ਹਾਂ ਦੇ ਪੂਲਰ ਮਿਲ ਜਾਂਦੇ ਆ, ਜਿਵੇਂ ਕਿ ਕੱਪ ਪੂਲਰ ਆ। ਇਹਦੇ ਨਾਲ ਵੀ ਆਪਾਂ ਜਿਹੜੇ ਥੱਲੇ ਸਪਰਿੰਗ ਹੁੰਦਾ ਉਹ ਸ਼ਾਫਟ ਦੇ ਨਾਲ, ਜਾਂ ਸ਼ਾਫਟ ਮੋਟੀ ਹੁੰਦੀ ਆ ਤੇ ਉਹ ਬੈਰਿੰਗ ਜਿਹੜੇ ਆ ਉਹ ਨਹੀਂ ਖਿੱਚੇ ਜਾਂਦੇ। ਬਾਜ਼ਾਰ 'ਚ ਹੋਰ ਵੀ ਕਈ ਪ੍ਰਕਾਰ ਦੇ ਪੂਲਰ ਮਿਲ ਜਾਂਦੇ ਆ, ਪਰ ਉਹ ਥੋੜ੍ਹਾ ਟਾਈਮ ਚੱਲਣ ਦੇ ਨਾਲ ਹੀ ਸਲਿੱਪ ਹੋ ਜਾਂਦੇ ਆ ਤੇ ਫਿਰ ਬੜੀ ਪਰੇਸ਼ਾਨੀ। ਇਸ ਲਈ ਅਸੀਂ ਇੱਕ ਪੂਲਰ ਆ ਜਿਹੜਾ ਉਹ ਆਪ ਹੀ ਤਿਆਰ ਕੀਤਾ ਸੀ ਤੇ ਬੜਾ ਹੀ ਕਾਮਯਾਬ ਸਾਬਤ ਹੋਇਆ ਵਾ। ਇਹਦੇ ਨਾਲ ਆਪਾਂ ਇਹ ਬਾਹਠ ਸੌ ਇੱਕ ਤੇ ਦੋ ਨੰਬਰ ਦਾ ਬੈਰਿੰਗ ਜਿਹੜਾ ਬੜੀ ਆਸਾਨ ਤਰੀਕੇ ਦੇ ਨਾਲ ਕੱਢ ਸਕਦੇ ਆ। ਇਹਨੂੰ ਤਿਆਰ ਕਰਨਾ ਵੀ ਬੜਾ ਸੌਖਾ ਵਾ। ਇਹਦੇ ਲਈ ਦੋ ਨਟ ਤੇ ਇੱਕ ਛੇ ਇੰਚੀ ਬੋਲਟ ਤੇ ਦੋ ਕੂਲਰ ਦੀਆਂ ਪੁਰਾਣੀਆਂ ਸ਼ਾਫਟਾਂ, ਇੱਕ ਮੋਟੀ ਪੱਤਰੀ ਆ ਜਿਹਦੇ ਵਿੱਚ ਆਪਾਂ ਕੱਟ ਲਾ ਲੈਣਾ ਵਾ ਤੇ ਇਹਦੇ ਨਾਲ ਆਪਾਂ ਬਾਹਠ ਸੌ ਇੱਕ ਤੇ ਦੋ ਨੰਬਰ ਦਾ ਬੈਰਿੰਗ ਆ ਬੜੀ ਆਸਾਨੀ ਦੇ ਨਾਲ ਆਪਾਂ ਕੱਢ ਸਕਦੇ ਆ। ਤੇ ਕੋਈ ਵੀ ਆਪ ਇਹ ਪੂਲਰ ਨਾਲ ਆਪਾਂ ਫਰਾਟੇ ਫੈਨ ਦੀ ਲੰਮੀ ਸ਼ਾਫਟ ਤੋਂ ਵੀ ਬੈਰਿੰਗ ਜਿਹੜਾ ਵਾ ਉਹ ਬੜੀ ਆਸਾਨੀ ਦੇ ਨਾਲ ਕੱਢ ਸਕਦੇ ਆ, ਚਾਹੇ ਕਿੰਨਾ ਵੀ ਲਓ। ਸਭ ਤੋਂ ਵੱਡੀ ਗੱਲ ਇਹਦੀ ਕਿ ਨਾ ਹੀ ਇਹ ਕਦੇ ਸਲਿੱਪ ਹੋਊਗਾ ਤੇ ਨਾ ਹੀ ਇਹ ਕਦੇ ਫ੍ਰੀ ਹੋਊਗਾ।
ਦੇਖਿਆ ਮੈਂ ਸਾਰਾ ਜੱਗ ਸ਼ਾਨ, ਬੰਦਗੀ ਦੀ ਦਾਤ ਝੋਲੀ ਪਾ ਦਿਓ। ਰੱਖਿਆ ਨਿਮਾਣਿਆਂ ਦਾ ਮਾਣ, ਬੰਦਗੀ ਦੀ ਦਾਤ ਝੋਲੀ ਪਾ ਦਿਓ। ਰੱਖਿਆ ਨਿਮਾਣਿਆਂ ਦਾ ਮਾਣ ਜੀ।